ਮੋਟਰਸਾਈਕਲ ਇੱਥੇ ਹੀ ਆ, ਲੈ ਜਾਓ, ਲੈ ਕੇ ਜਾਣਾ ਪਾਉਂਦੇ ਆ ਪਿਆ। ਠੀਕ ਆ।
ਹਾਂਜੀ ਚੋਬਰੋ, ਕੀ ਹਾਲ ਚਾਲ, ਕਿੱਦਾਂ? ਚੜ੍ਹਦੀ ਕਲਾ। ਲਓ ਵੀ ਆਪਾਂ ਰਖਾਉਣਾ ਘਰੇ ਅਖੰਡ🏿🏻ਪਾਠ ਸਾਹਿਬ ਤੇ ਲੈ ਕੇ ਚੱਲੇ ਆ ਮੈਂ ਤੇ ਮੇਰਾ ਵੱਡਾ ਵੀਰ ਗੱਦੇ। ਬਾਬਾ ਜੀ ਦਾ ਪ੍ਰਕਾਸ਼ ਕਰਾਉਣਾ ਤੇ ਆਪਣੇ ਹੈਗਾ ਮਨਰੂਪ ਕੌਰ ਦਾ ਜਨਮਦਿਨ ਪਰਸੋਂ, ਖੁਸ਼ੀ ਦਾ ਰਖਾਉਣਾ ਅਖੰਡ🏿🏻ਪਾਠ ਸਾਹਿਬ। ਕਿਉਂ ਸ਼ਾਹ ਜੀ?
ਹਾਂਜੀ, ਬਿਲਕੁਲ ਜੀ।
ਲਓ ਵੀ ਗੱਦੇ ਗੁੱਦੇ ਬੰਨ੍ਹ ਲਏ ਆਪਾਂ ਗੱਡੀ ਤੇ। ਬਚ ਗਈ ਜੀ, ਚਲੀਏ ਫਿਰ। ਇਹ ਸੀਗੇ ਆਪਣੇ ਬਾਬਾ ਕੁਲਦੀਪ ਸਿੰਘ ਜੀ, ਜਿਹੜੇ ਬਾਬਾ ਜੀ ਸੇਵਾਦਾਰ ਇੱਥੇ, ਤੇ ਕੋਈ ਵੀ ਲੋੜ ਹੁੰਦੀ ਆਪਾਂ ਬਾਬੇ ਨੂੰ ਮਿਲ ਲਈਦਾ ਆ ਕੇ, ਤੇ ਬਾਬਾ ਜੀ ਭਰਪੂਰ ਕਰ ਦਿੰਦੇ ਨੇ ਸਮਾਨ ਸਾਰਾ, ਆਪਾਂ ਨੂੰ ਓਕੇ ਕਰ ਦਿੰਦੇ ਆ। ਕਿਉਂ ਵੀਰ ਜੀ, ਹੈਨਾ? ਇਹ ਵੀਰ ਜੀ ਹੋਣੀ ਆਪਣੇ ਪੁਰਾਣੇ ਸੇਵਾਦਾਰ ਆ ਬਾਬਾ ਜੀ ਦੇ ਇੱਥੇ, ਤੇ ਇਹਨਾਂ ਦੀ ਮਿਹਰਬਾਨੀ ਸਾਰੀ। ਇੰਡੀਕੇਟਰ ਬਣ ਕੇ ਜਗਣ ਡਿਆ ਵੀ ਯਾਰ। ਚੱਲੀਏ ਫਿਰ। ਲੈ, ਰੈਫ ਕਲੋਜ਼ਡ।
PB office ਮੋਗੇ।
ਦੇਖਦੇ ਹਾਂ ਕੀ ਬਣਦਾ। ਵੇਲਾ ਪਾ ਦੇ। ਓ ਤੂੰ ਸਾਲਿਆ ਰਾਜਾ ਬਣਿਆ। ਲਓ ਵੀ ਹੁਣ ਆਪਾਂ ਕਰਾਂਗੇ ਸਰਵਿਸ ਨਿੱਕੀ ਗੱਡੀ। ਆ ਜਾ ਭਾਊ ਜੀ, ਭਾਊ ਜੀ ਆ ਜਾਓ। ਰਾਤੀ ਲੇਟ ਸੁੱਟਿਆ ਤੇ ਤੈਨੂੰ ਪਤਾ ਨਹੀਂ ਬਾਬਾ ਜੀ ਲਿਆਉਣਾ ਵਾ। ਚਲ ਆ ਇੱਧਰ ਗੱਡੀ ਧੋਈਏ। ਨਿੱਕੀ ਗੱਡੀ ਆਪਣੀ ਅੰਦਰੋਂ ਸਾਫ਼ ਆ ਤੇ ਇਸ ਕਰਕੇ ਆਪਾਂ ਇਹਨੂੰ ਹੀ ਧੋ ਧਾ ਲਵਾਂਗੇ, ਮਹਾਰਾਜ ਦੇ ਸਰੂਪ ਇਹਦੇ ਚ ਲਿਆਵਾਂਗੇ। ਤੇ ਵੱਡੀ ਗੱਡੀ ਬੜੀ ਜ਼ਿਆਦਾ ਅੰਦਰੋਂ ਹੋਈ ਆ ਗੰਦੀ, ਤਾਂ ਕਰਕੇ ਉਹਨੂੰ ਟਾਈਮ ਵੱਧ ਲੱਗਣਾ, ਇਸ ਕਰਕੇ ਆਪਾਂ ਇਹ ਵੀ ਸਾਫ਼ ਕਰ ਦਿੰਦੇ ਹਾਂ। ਮਨ, ਮਨ, ਕੀ ਕਰਦੀ ਆ? ਹੈਂ? ਕੀ ਕਰਦਾ ਜੀ ਓਏ ਸੋਹਣਾ ਪੁੱਤ ਓਏ? ਮਨ, ਮਨ, ਕਿੱਦਾਂ ਫਿਰ? ਕਿੱਦਾਂ ਫਿਰ? ਬਾਬਾ ਜੀ ਆਉਣ ਵਾਲੇ ਆ। ਹੈਂ? ਬਾਬਾ ਜੀ ਆਉਣ ਵਾਲੇ ਆ, ਬਾਬਾ ਜੀ ਆਉਣ ਵਾਲੇ ਆ, ਬਾਬਾ ਜੀ ਆਉਣ ਵਾਲੇ ਆ। ਮਨ, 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 ਚਾਚੂ, ਮਨ।
ਸਾਡਾ ਸਕੂਲ ਸ਼ਹੀਦ ਸੂਬੇਦਾਰ Ajit Singh Senior Secondary School Dakoha, Gurdaspur. Salute ਆ ਜੀ।
ਨਾਨਕ ਨਾਮ ਨਾਮ ਸੋਈ ਕਾ ਧੰਨ ਨਾਮ ਤੈ ਸਮਾਣੀਆਂ ਸਦਕੇ ਜੀਵ ਹੱਥ ਲਵੇ ਰਾਗ ਪੁਰਸ਼ ਤਾਉ ਜੀਉ ਸਭ ਕੋਈ ਆਉ ਸਾਗਰ ਸਤ ਹੋਈ ਪਾਇਆ ਮਨ ਕੀਰਤਨ ਕਰਾਈਆਂ ਜਪ।
ਕੱਢ, ਕੱਢ, ਮੂੰਹ ਚੋਂ ਹੱਥ ਕੱਢ।
ਨਾਮ ਮੰਤਰ ਗੁਰ ਦੀਨੋ ਜਾ ਕੋ ਨਾਮ ਨਾਮ ਆਏ ਮਨ ਪੂਰੇ ਕਾ ਬਾਜੇ ਨਾਨਕ ਅਨੰਦ ਪੂਰੇ ਸਲੋਕ। ਪਤ ਰਾਖੀ ਗੁਰ ਪਾਰਬ੍ਰਹਮ ਭਜ ਪਰਪੰਚ ਮੋਹ ਵਿਕਾਰ, ਨਾਨਕ ਸੋ ਅਰਤੀ ਅੰਤਰ ਪਾਰਾਵਾਰ। ਪੌੜੀ। ਪੱਪਾ ਪਨ ਪਾਰ ਨ ਪਾਇਆ, ਪਚ ਪ੍ਰਾਨ ਅਗਮ ਹਵਾ, ਸਰੋਤ ਪੁਨੀਤ ਭੂਤ ਪ੍ਰਭੂ ਨਾਮ ਜਪ ਮਨ ਸਾਧੂ, ਪਰਪੰਚ ਧੂੜ ਮੋਹ ਮਿਟਵਾਈ, ਜਾ ਕੋ ਕਿਰਪਾ ਕਰੋ ਗੁਸਾਈ, ਪਾਤਸ਼ਾਹ ਸਤਰ ਸੇ ਸੋ ਨਾਨਕ ਦੇ ਸਰਵਣ ਕੋ ਸਲੋਕ। ਫਾਹੇ ਕਾਟੋ ਮਿਟੇ ਗਵਨ, ਫਤਿਹ ਪਈ ਮਨ ਜੀਤ, ਨਾਨਕ ਗੁਰ ਤੇ ਚਿਤ ਪਾਈ, ਪੁਰਮੀ ਤੇ ਮਿਟੇ ਪਾਰੀ, ਪਪਾ ਚਿਤ ਸ੍ਰੀ ਕੁਮਾਰ, ਦੁਰਲਭ ਦੇਖਾ ਗੁਰੂ ਨੇ ਪਾਇਆ। ਫਿਰ ਇਹ ਔਸਰ ਚੜਨ ਵਤਾ, ਨਾਮ ਜਪ ਤੁਕ ਤੀਰਥ ਸਾ ਸਿ ਆਮ ਗਿਆਨ ਹੋਈ, ਇੱਕ ਇੱਕ ਜਪ ਜਪ ਸੂਈ, ਕਰ ਕਿਰਪਾ ਤੋ ਕਰਨੇ ਆਲੇ।
ਫਤਿਹ ਖਾਲਸਾ। ਸੂਹੀ ਲਲਿਤ ਕਬੀਰ ਜੀਓ। ਏਕ ਕੋਟ ਪੰਜ ਸਿਕਦਾਰਾ, ਪੰਚੇ ਮੰਗੇ ਹਾਲਾ। ਜਿਵੀ ਨਾਹੀ ਮੈਂ ਕਿਸੀ ਕੀ ਬੋਈ, ਐਸਾ ਦੇਨ ਦੁਖਾਲਾ। ਹਰ ਕੇ ਲੋਗਾ ਮੋਕੋ ਨੀਚ ਡਸੈ ਪਤਵਾਰੀ। ਊਪਰ ਕੁਜਾ ਕਰ ਮੈਂ ਗੁਰ ਪਹਿ ਪੁਕਾਰਿਆ, ਤਿਨ ਹਉ ਲਿਆ ਉਬਾਰੀ। ਰਹਾਉ। ਨੌ ਢਾਡੀ ਦਸ।
ਤੇ ਮੁੜ ਜਾਏ, ਜਾਏ ਪੁਸੋ ਡੁਹਾਗਣੀ, ਤੁਮ ਕਿਉ ਰਹਿਣ ਵਿਹਾਏ। ਸਹੁਰੇ ਢੋਈ ਨਾ ਲਹੇ ਪਈਐ, ਪਈਏ ਨਾਹੀ ਥਾਉ, ਜੋ ਪਾਵੈ ਬੇਪਰਵਾਹੋ। ਨਾਤੀ ਧੋਤੀ ਸੰਭੀ, ਸੁੱਤੀ ਆਏ ਨਿਚੰਦ। ਫਰੀਦਾ ਰਹੀ ਸੋ ਬੇੜੀ ਹਿੰਜ ਦੀ, ਗਈ ਕਥੂਰੀ ਗੰਧ। ਜੋਬਨ ਜਾਂਦੇ ਨਾ ਡਰਾਂ, ਜੇ ਸੈ ਪ੍ਰੀਤ ਨ ਜਾਏ। ਜੇ ਰਤੇ ਹਰ ਰੰਗ ਲਾਏ, ਫਰੀਦਾ ਸੋਈ ਸਰਵਰ ਢੂੰਡ ਲਓ, ਜਿਥੋਂ ਲੱਭੀ ਵਥ। ਛੱਪਰ ਢੂੰਡੇ ਕਿਆ ਹੋਵੈ, ਚਿੱਕੜ ਡੂਬੇ ਹੱਥ।
ਚਾਚਾ ਜੀ, ਚਾਚਾ ਜੀ, ਸਤਿ ਸ੍ਰੀ ਅਕਾਲ।
ਫਰੀਦਾ ਲੱਟੀ ਕੰਤ ਨ ਰਾਵਿਓ, ਵੱਡੀ ਥੀ ਮੋਇ ਆਸ।
ਨਾਨਕ ਹਰਿ ਭਜ ਮਨਾ, ਜੇ ਬਿਧ ਜਲ ਕਾ ਮੀਨਾ।
ਵਿਖਿਅਨ ਸਿਉ ਕਾਹੇ ਰਤਿਆ, ਨਿਮਖ ਨ ਹੋਏ ਉਦਾਸ।
ਨਾਨਕ ਭਜ ਹਰਿ ਮਨਾ, ਓ ਨ ਜਾਤ ਪਵੈ ਨ ਜਮ ਕੀ ਫਾਸ।
ਊਚੇ ਤੇ ਊਚਾ, ਸਮਗਰੀ ਤੁਮਰੈ ਸੂਤਰਧਾਰ, ਤੁਮ ਤੇ ਹੋਇ ਤੁਮਰੀ ਤੁਮਰੀ ਜਾਣੀ, ਤੂੰ ਸਦਾ ਕੁਰਬਾਨ ਤੁਧ ਆਗੇ। ਜੀਉ ਪਿੰਡ ਸਭ ਤੇਰਾ ਵਾਹਿ, ਨਾਨਕ ਸਭ ਤੇਰੀ, ਕੋਈ ਨਾਉ ਨ ਜਾਣੀ ਮੇਰਾ ਵਾਹਿਗੁਰੂ।
ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਵਾਹਿਗੁਰੂ।
ਬੋਲੋ ਜੀ ਸਤਿਨਾਮ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਸਾਹਿਬ ਅਰਦਾਸ, ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਸਹਾਇ, ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ, ਸ੍ਰੀ ਗੁਰੂ ਨਾਨਕ ਲਈ ਧਿਆਈ, ਅੰਗਦ ਤੇ ਗੁਰੂ ਅਮਰਦਾਸ ਰਾਮਦਾਸ ਸਹਾਇ। ਅਰਜਨ ਹਰਗੋਬਿੰਦ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਭਗਵਤੀ ਧਿਆਈਐ, ਜਿਸ ਡਿਠਿਆ ਸਭ ਦੁਖ ਜਾਏ। ਇਹ ਵਾਰ ਸ਼ੁਰੂ ਹੁੰਦੀ ਹੈ। ਬੋਲੋ ਜੀ।
ਵਾਹਿਗੁਰੂ।
ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਚਿਤ ਆਵੈ। ਪਿਤਾਮਾ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਗੁਰੂ ਖਾਲਸਾ ਜੀ ਸਹਾਇ, ਤਹਾਂ ਤਹਾਂ ਰੱਖਿਆ ਜਾਏ। ਦੇਗ ਤੇਗ ਫਤਿਹ। ਬਿਰਦ ਕੀ ਪੈਜ, ਪੰਥ ਕੀ ਰੀਤ, ਗੁਰ ਗੁਰੂ ਖਾਲਸਾ ਸਾਹਿਬ ਬੋਲੋ।
ਵਾਹਿਗੁਰੂ।
ਵੱਖੋ ਵੱਖਰੇ ਸਿੱਖਾਂ ਨੂੰ ਸਿੱਖ ਗਿਆਨ, ਕੇਸ ਦਾਨ, ਰਹਿਤ ਦਾਨ, ਦਸਾਹੋ ਦਾਨ, ਧੋਤਾ ਦਾਨ, ਵਿਦਿਆ ਦਾਨ, ਵਿਵੇਕ ਦਾਨ, ਦਾਣਾ ਸਿਰ ਦਾਨ, ਨਾਮ ਦਾਨ, ਸਿਮਰਤ ਸੁਰਤਾਈ ਤੇ ਦਸਮ ਦਾਨ, ਚੌਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ, ਧਰਮ ਕਾ ਜੈ ਜੈਕਾਰ। ਬੋਲੋ ਬੋਲੋ ਜੀ।
ਵਾਹਿਗੁਰੂ।
ਗੁਰੂ ਕੇ ਸਿੱਖਾਂ ਕਾ ਮਨ ਨਿਰਮਾਣ, ਮਸਤਕ ਮਸਤਕ ਕਾ ਦਾਤਾ ਆਪ ਅਕਾਲ ਪੁਰਖ ਵਾਹਿਗੁਰੂ। ਜੇ ਅੰਤਰਜਾਮੀ ਅਕਾਲ ਪੁਰਖ ਸਿੱਖਨ
ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ।
ਗੁਰੂ ਗ੍ਰੰਥ
ਮਾਨਿਓ।
ਤੇਰੇ
ਪ੍ਰਭ ਕੋ ਮਿਲ ਭੋਜ ਹੈ, ਭੋਜ ਸ਼ਬਦ ਮਹਿ ਦੇ। ਖਾਲਸਾ
ਆਕੇ
ਵਾਹਿਗੁਰੂ। ਨਾਮ ਜਹਾਜੀਐ
ਜੋ ਸਰਦਾ
ਕਰੀ ਸੇਧ ਵਾਹਿਗੁਰੂ
ਜੋ
ਸਰਦਾ ਕਰੀ ਸੇਧ ਵਾਹਿਗੁਰੂ ਆਇਓ ਤਾਰਨਹਾਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਾਣੀ ਗੁਰੂ ਗੁਰੂ ਹੈ ਬਾਣੀ।
ਤੂੰ ਝਟਕਾ ਹੀ ਦਿੱਤਾ ਸੀ ਉਹ।
ਵਿੱਚ ਬਾਣੀ ਅੰਮ੍ਰਿਤ ਸਾਰੀ।
ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ। ਕੀ ਹੁੰਦਾ ਜੀ?
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ।
ਟਾਇਰ ਤੇ ਰੱਖਿਆ ਨਹੀਂ ਜਾਂਦਾ ਥੱਲੇ।
ਆਧਾਰ ਕਾਰਡ ਬਣਾਉਣ ਵੀ ਉਧਰ ਵੀ ਇਦਾਂ ਕੰਨ ਕੱਸੇ ਨੇ।
ਫੌਜਾਂ ਫੌਜਾਂ ਆਈਆਂ ਹੋਈਆਂ ਕਹਿੰਦੇ ਫੌਜਾਂ। ਕੰਜਰਾ ਪਿੱਛੇ।
ਆ ਚੁਲਬੁਲਾ ਮੁੰਡਾ ਚੁਲਬੁਲਾ। ਸੱਚੀ ਵੀਡੀਓ ਹੋਣੀ ਆ, ਉਹ ਵੀਡੀਓ।
ਉਹ ਯਾਰ, ਟੀ-ਸ਼ਰਟ ਗੰਦੀ ਹੋ ਗਈ।